ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਣੇ ਕੋਲ ਬਾਈ ਤਿਆਰ ਕਬੂਤਰ ਬੈਠੇ ਹੈਗੇ ਇਹ, ਜੋ ਜਾਣੀ ਕਿ 10 ਪਰ ਸਾਫ ਵੀ ਨੇ, ਕੁਛ ਕੁ ਦੋ ਚਾਰ ਕੇ ਪੱਟੇ ਹੋਏ ਵੀ ਨੇ ਤੇ ਕੁਛ ਕੁ ਨਵੇਂ ਪੱਠੇ ਵੀ ਨੇ। ਠੀਕ ਹੈ ਬਾਈ ਜੀ, ਤੇ ਤਿਆਰ ਨੇ ਕਬੂਤਰ ਜਾਣੀ ਕਿ ਇਹ ਤੁਸੀਂ ਗਜਾ ਕੇ ਆਪਦੇ ਬਾਜ਼ੀਆਂ ਛੱਡ ਸਕਦੇ ਹੋ ਬਾਈ। ਇਹ ਉੱਡਣ ਵਾਲੇ ਕਬੂਤਰ ਨੇ। ਠੀਕ ਹੈ ਬਾਈ ਜੀ, ਕਰਾਉਣਾ ਇਕੱਲੇ ਇਕੱਲੇ ਕਬੂਤਰ ਦਾ ਸ਼ੌਂਕ। ਰੇਟ ਬਾਈ ਇਹਨਾਂ ਦਾ ਹੈਗਾ 500 ਰੁਪਏ ਦਾ ਇੱਕ ਹੈ ਬਾਈ, 500 ਰੁਪਏ ਨਗ ਹੈ ਬਾਈ। ਔਰ ਕਬੂਤਰ ਪੂਰੇ ਚੰਗੇ ਆ ਬਾਈ, ਤੁਹਾਨੂੰ ਦਿਖਾਉਣੇ ਹੈਗੇ ਬਾਜੀ ਛੱਡਣ ਯੋਗ ਕਬੂਤਰ ਆ ਬਾਈ। ਕਰਾਉਣਾ ਤੁਹਾਨੂੰ ਸ਼ੌਂਕ ਕਬੂਤਰਾਂ ਦਾ। ਲਓ ਬਾਈ ਜੀ, ਕਰੋ ਸ਼ੌਂਕ, ਕਰੋ ਸ਼ੌਂਕ ਬਾਈ ਜੀ। ਕਾਲੀ ਤੇ ਖੱਟੀ ਅੱਖ ਆ ਬਾਈ ਇਹਦੀ, ਸਾਫ ਚਿੱਟਾ ਹੈ, ਚਿੱਟੀ ਨੋਕ ਆ ਬਾਈ। ਪਰਾਂ ਦਾ ਕਰ ਲਓ ਬਾਈ ਸ਼ੌਂਕ। ਠੀਕ ਹੈ ਜੀ, ਕਰ ਲਓ ਬਾਈ ਪਰਾਂ ਦਾ ਸ਼ੌਂਕ। ਪੂਰੇ ਰਿਜ਼ਲਟਡ ਕਬੂਤਰ ਹੈ ਬਾਈ, 500 ਦਾ ਇੱਕ ਹੈਗਾ ਤੇ ਪੂਰੇ ਹੀ ਰਿਜ਼ਲਟਡ ਨੇ ਬਾਈ, ਦੇਖ ਸਕਦੇ ਹੋ ਤੁਸੀਂ। ਦੂਜਾ ਕਬੂਤਰ ਬਾਈ ਜੀ ਲਾਲ ਚੀਨਾ ਹੈਗਾ, ਲਾਲ ਛਤਰੀ ਤੇ ਲੱਗਿਆ ਹੋਇਆ ਬਾਈ ਇਹ, ਲਾਲ ਛਤਰੀ ਹੈ, ਲਾਲ ਚੀਨਾ ਬਾਈ, ਖੱਟੀਆਂ ਅੱਖਾਂ, ਚਿੱਟੀ ਨੋਕ। ਲਓ ਬਾਈ ਜੀ, ਕਰ ਲਓ ਫਰਾਂ ਦਾ ਸ਼ੌਕ। 500 ਦਾ ਇੱਕ ਹੈ ਬਾਈ, 1000 ਦੇ ਦੋ ਆ ਬਾਈ। ਇਹ ਉੱਡਣ ਵਾਲੇ ਕਬੂਤਰ ਆ ਬਾਈ, ਕਿਸੇ ਦੀਆਂ ਬਾਜ਼ੀਆਂ ਨੇ ਆਏ ਤੁਸੀਂ ਛੱਡ ਸਕਦੇ ਹੋਗੇ। ਬਾਜ਼ੀਆਂ ਵਾਲੇ ਕਬੂਤਰ ਆ ਬਾਈ, ਛੱਡ ਸਕਦੇ, ਉੱਡਣ ਵਾਲੇ ਕਬੂਤਰ ਆ ਬਾਈ ਇਹ। ਠੀਕ ਹੈ ਨਾ? ਆਹ ਰੇਟ ਦੇ ਵਿੱਚ ਤੁਹਾਨੂੰ ਕੋਈ ਦੇ ਦੇ, ਆਪਾਂ ਦੇਣਦਾਰ ਆਂਗੇ। ਲਓ ਬਾਈ ਜੀ, ਚਿੱਟੀਆਂ ਅੱਖਾਂ, ਪੂਰੀ ਨੋਕ, ਕਲਪ ਨੋਕੀ ਨੋਕ ਹੈ ਬਾਈ, ਚਿੱਟੀਆਂ ਅੱਖਾਂ ਨੇ। ਬੇਮਲੂਮੇ ਜਿਹੇ ਸਿਰ 'ਚ ਸਿੰਬ ਵੀ ਨੇ, ਬੇਮਲੂਮੇ ਜਿਹੇ ਬਾਈ, ਇੱਕ ਦੋ ਕਟੁੱਚਾ ਬਾਈ। ਕਰ ਲਓ ਬਾਈ ਜੀ ਫਰਾਂ ਦਾ ਸ਼ੌਂਕ। ਇਹ ਲਾਲ ਛਤਰੀ ਦੀ ਆ ਬਾਈ। ਠੀਕ ਹੈ ਜੀ। ਲਓ ਜੀ ਬਾਈ, ਕਰੋ ਪੰਜਿਆਂ ਦਾ ਸ਼ੌਂਕ। ਸਾਰੇ ਦੇ ਸਾਰੇ ਹੀ ਉੱਡਣ ਵਾਲੇ ਕਬੂਤਰ ਆ ਬਾਈ, ਉੱਡਣ ਵਾਲੇ ਕਬੂਤਰ ਆ ਬਾਈ ਸਾਰੇ ਦੇ ਸਾਰੇ। ਠੀਕ ਹੈ ਬਾਈ ਜੀ। ਲਓ ਬਾਈ ਜੀ, ਅਗਲਾ ਕਬੂਤਰ ਚੈੱਕ ਕਰੋ। ਇਹਦੇ ਵੀ ਸਿੰਬ ਆ ਬਾਈ ਸਿਰ ਤੇ, ਆਹ ਕਲਫ ਲੱਗੀ ਹੋਈ ਆ ਉਹਨੂੰ। ਖੱਟੀਆਂ ਅੱਖਾਂ, ਪੂਰੀ ਨੋਕ ਬਾਈ, ਇਹਦੇ ਸਿੰਬ ਹੈਗੇ, ਆਹ ਕਲਫ ਲੱਗੀ ਹੋਈ ਬਾਈ ਇਹਦੇ। ਲਓ ਬਾਈ ਜੀ, ਆ ਰਹੀਆਂ ਨੇ ਲਾਸਟ ਦੀਆਂ, ਆਹ ਦੇਖੋ, ਆ ਰਹੀਆਂ ਨੇ ਲਾਸਟ ਦੀਆਂ। ਠੀਕ ਹੈ ਬਾਈ ਜੀ, ਕਰ ਲਓ ਬਾਈ ਸ਼ੌਂਕ।
ਲਓ ਬਾਈ ਜੀ, ਕਰ ਲਓ ਪਰਾਂ ਦਾ ਸ਼ੌਂਕ। ਲਓ ਬਾਈ ਜੀ, ਕਬੂਤਰੀ ਚੈੱਕ ਕਰੋ, ਦੋ ਅੱਖਾਂ ਦੇ ਟੀਰਾ ਬਾਈ ਇਹਦੇ, ਇੱਧਰ ਵੀ ਖੱਟਾ ਕਾਲਾ ਤੇ ਇੱਧਰ ਵੀ ਬਾਈ ਖੱਟਾ ਕਾਲਾ ਟੀਰਾ ਬਾਈ ਦੋ ਅੱਖਾਂ 'ਚ। ਠੀਕ ਹੈ ਜੀ, ਕਰ ਲਓ ਬਾਈ ਜੀ ਫਰਾਂ ਦਾ ਸ਼ੌਂਕ। ਇਹ ਵੀ ਉੱਡਣ ਵਾਲੀ ਕਬੂਤਰੀ ਹੈ ਬਾਈ, ਉੱਡਣ ਵਾਲੀ ਕਬੂਤਰੀ ਨੇ ਬਾਈ, ਇਹ ਸਾਰੇ ਦੇ ਸਾਰੇ ਉੱਡਣ ਵਾਲੇ ਨੇ ਬਾਈ, ਵੱਡਾ ਇਹਨਾਂ 'ਚ ਕੋਈ ਨਹੀਂ ਹੈਗਾ। ਸਾਰੇ ਦੇ ਸਾਰੇ ਉੱਡਣ ਵਾਲੇ ਨੇ, 10 ਪਰ ਸਾਫ ਹੈ, ਕੁਛ ਹੋ ਰਿਹਾ ਬਾਈ, ਕੁਛ ਸਾਫ ਹੈ। ਠੀਕ ਹੈ ਬਾਈ ਜੀ। ਲਓ ਬਾਈ ਜੀ, ਲਾਲ ਸਿਰਾ ਬਾਈ, ਪੂਰੀ ਨੋਕ, ਚਿੱਟੀਆਂ ਅੱਖਾਂ। ਠੀਕ ਹੈ ਬਾਈ, ਚਿੱਟੀਆਂ ਅੱਖਾਂ ਨੇ। ਕਰ ਲਓ ਬਾਈ ਫਰਾਂ ਦਾ ਸ਼ੌਂਕ। ਲਓ ਜੀ ਬਾਈ, ਕਰ ਲਓ ਪੰਜਿਆਂ ਦਾ ਸ਼ੌਂਕ ਬਾਈ। ਠੀਕ ਹੈ ਬਾਈ ਜੀ। ਲਓ ਬਾਈ ਜੀ, ਇਹਦੇ ਵੀ ਸਿਰ ਤੇ ਲਾਲ ਚੁੱਟਾ ਬਾਈ, ਚਿੱਟੀਆਂ ਅੱਖਾਂ, ਚਿੱਟੀਆਂ ਅੱਖਾਂ ਨੇ ਬਾਈ ਇਹਦੀਆਂ ਵੀ, ਪੂਰੀ ਨੋਕ ਹੈ ਸਿਰ ਤੇ, ਮਾੜੇ ਮਾੜੇ ਟੁੱਚਾ ਬਾਈ। ਲਓ ਬਾਈ ਜੀ, ਕਰ ਲਓ ਫਰਾਂ ਦਾ ਸ਼ੌਂਕ। ਆਹ ਕਰ ਲਓ ਬਾਈ ਜੀ ਪੰਜਿਆਂ ਦਾ ਸ਼ੌਂਕ। ਠੀਕ ਹੈ ਬਾਈ ਜੀ। ਹੋਰ ਵਿਖਾਉਣੇ ਆ ਤੁਹਾਨੂੰ ਕਬੂਤਰ ਅੱਜ। ਲਓ ਬਾਈ ਜੀ, ਕਬੂਤਰ ਦੇਖੋ, ਬਹੁਤ ਹੀ ਸੁਨੱਖਾ ਕਬੂਤਰ ਆ ਬਾਈ। ਖੱਟੀਆਂ ਅੱਖਾਂ ਬਾਈ, ਚਿੱਟੀ ਨੋਕ ਆ ਬਾਈ। ਖੱਟੀਆਂ ਅੱਖਾਂ ਨੇ ਬਾਈ, ਚਿੱਟੀ ਨੋਕ ਹੈ। ਲਓ ਬਾਈ ਜੀ, ਕਰ ਲਓ ਫਰਾਂ ਦਾ ਸ਼ੌਂਕ। ਸਾਰੇ ਦੇ ਸਾਰੇ ਉੱਡਣ ਵਾਲੇ ਕਬੂਤਰ ਬਾਈ, ਯਾਨੀ ਕਿ ਤੁਸੀਂ ਛੱਡਣ ਵਾਲੇ ਕਬੂਤਰ ਨੇ ਆਪਣੇ ਕੋਲ ਸਾਰੇ ਦੇ ਸਾਰੇ ਜਿਹੜੇ ਆਏ ਹੋਏ ਆ ਬਾਈ। ਕਰ ਲਓ ਬਾਈ ਜੀ, ਪੰਜਿਆਂ ਦਾ ਸ਼ੌਂਕ ਕਰਾਤਾ ਜੀ। ਹੋਰ ਵਿਖਾਉਣੇ ਤੁਹਾਨੂੰ ਕਬੂਤਰ ਅੱਜ। ਇੱਕ ਤੋਂ ਇੱਕ ਕਬੂਤਰ ਆ ਬਾਈ ਆਇਆ ਹੋਇਆ ਆਪਣੇ ਕੋਲ ਅੱਜ, ਇੱਕ ਤੋਂ ਇੱਕ। ਲਓ ਬਾਈ ਜੀ, ਚਿੱਟੀਆਂ ਅੱਖਾਂ, ਕਾਲਾ ਸਿਰਾ, ਕਾਲਾ ਪੂੰਝਾ ਬਾਈ। ਇਹਦੇ ਵੀ ਫੰਗ ਆ ਰਿਹਾ ਬਾਈ, ਆ ਰਿਹਾ ਬਾਈ ਇਹਦੇ ਵੀ ਫੰਗ ਅਜੇ। ਠੀਕ ਹੈ ਬਾਈ ਜੀ, ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ। ਇਹਦੇ ਵੀ ਫੰਗ ਆ ਰਿਹਾ ਬਾਈ।
ਠੀਕ ਹੈ ਜੀ। ਤੇ ਲਓ ਬਾਈ ਜੀ, ਇੱਕ ਹੋਰ ਆ ਬਾਈ, ਤੁਹਾਨੂੰ ਕਬੂਤਰ ਦਿਖਾਈਏ। ਚਿੱਟੀਆਂ ਅੱਖਾਂ, ਲਾਲ ਸਿਰਾ, ਪੂਰੀ ਜਿਹੀ ਨੋਕ ਆ ਬਾਈ। 10 ਪਰ ਸਾਫ ਕਬੂਤਰ ਆ ਬਾਈ ਇਹ ਸਾਰੇ ਦੇ ਸਾਰੇ ਹੀ। ਤੇ ਲਓ ਬਾਈ ਜੀ, ਕਰ ਲਓ ਪੰਜਿਆਂ ਦਾ ਸ਼ੌਕ ਬਾਈ। ਪੱਕੀਆਂ ਠੱਲਾਂ ਹੀ ਪਈਆਂ ਨੇ ਕੁਛ ਕੁ ਕਬੂਤਰਾਂ ਦੇ। ਲਓ ਬਾਈ ਜੀ, ਕਰੋ ਚੈੱਕ ਕਬੂਤਰ। ਪੀਲੀਆਂ ਅੱਖਾਂ, ਚਿੱਟੀ ਨੋਕ, ਮਾੜੇ ਮਾੜੇ ਟੁੱਚ ਨੇ ਸਿਰ ਤੇ ਲਾਲ ਬਾਈ। ਦੀਂਹਦੇ ਹੋਣਗੇ ਤੁਹਾਨੂੰ, ਮਾੜੇ ਮਾੜੇ ਟੁੱਚ ਆ ਬਾਈ ਲਾਲ। ਲਓ ਬਾਈ ਜੀ, ਕਰ ਲਓ ਬਾਈ ਫਰਾਂ ਦਾ ਸ਼ੌਕ। ਲਓ ਬਾਈ ਜੀ, ਕਰੋ ਪੰਜਿਆਂ ਦਾ ਸ਼ੌਕ। ਲਓ ਬਾਈ ਜੀ, ਕਾਲੀਆਂ ਅੱਖਾਂ, ਚਿੱਟੀ ਨੋਕ ਆ ਬਾਈ, ਸਾਫ ਚਿੱਟਾ ਬਾਈ, 10 ਪਰ ਸਾਫ ਆ ਬਾਈ। ਠੀਕ ਹੈ ਬਾਈ ਜੀ, ਲਾਲ ਛਤਰੀ ਤੇ ਲੱਗੇ ਹੋਇਆ ਬਾਈ। ਠੀਕ ਆ ਬਾਈ ਜੀ। ਤੇ ਲਓ ਜੀ ਬਾਈ, ਕਰੋ ਚੈੱਕ। ਚਿੱਟੀਆਂ ਅੱਖਾਂ, ਲਾਲ ਸਿਰੇ, ਪੂਰੀ ਨੋਕ ਬਾਈ। ਆ ਦੇਖੋ, ਆ ਫਰ ਆ ਰਹੇ ਬਾਈ ਇਹਨਾਂ ਦੇ। ਹੁਣ ਤੁਹਾਨੂੰ ਪੱਟੇ ਹੋਇਆਂ ਦਾ ਸ਼ੌਂਕ ਕਰਾਉਣੇ ਗੇ। ਇੱਕ ਦੋ ਕਬੂਤਰ ਨੇ ਬਾਈ ਇਹ ਚ ਪੱਟੇ ਹੋਏ। ਇਹ ਜਾਣੀ ਕਿ ਪੱਟ ਕੇ ਸਾਰਾ ਆ ਰਿਹਾ ਬਾਈ, ਦੇਖ ਸਕਦੇ ਹੋ। ਠੀਕ ਹੈ ਬਾਈ ਜੀ, ਕਿਸੇ ਵੀ ਬੰਦੇ ਨੇ ਬਾਜ਼ੀਆਂ ਖਾਤਰ ਲੈ ਕੇ ਜਾਣੇ, ਲਿਜਾ ਸਕਦੇ ਹੋ ਬਾਈ। ਲਓ ਬਾਈ ਜੀ, ਇਹਦੇ ਵੀ ਫਰ ਆ ਰਹੇ ਨੇ। ਚਿੱਟੀਆਂ ਅੱਖਾਂ, ਚਿੱਟੀ ਨੋਕ ਆ ਬਾਈ, ਸਾਫ ਚਿੱਟਾ। ਇਹਦੇ ਵੀ ਆ ਦੇਖੋ ਫਰ ਆ ਰਹੇ ਆ ਬਾਈ। ਠੀਕ ਹੈ ਜੀ, ਇਹ ਦੋ ਕਬੂਤਰ ਨੇ ਜਿਹੜੇ ਜਾਣੀ ਕਿ ਪੱਟੇ ਹੋਏ ਨੇ ਬਾਈ। ਕਰੋ ਬਾਈ ਜੀ ਪੰਜਾਂ ਦਾ ਸ਼ੌਕ। ਹੁਣ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਇੱਕ ਹੋਰ ਮਦੀਨਾ। ਲਓ ਬਾਈ, ਕਾਲੀਆਂ ਅੱਖਾਂ, ਚਿੱਟੀ ਨੋਕ ਬਾਈ। ਠੀਕ ਆ ਬਾਈ ਜੀ, ਖਾਖਾਂ ਥੱਲੋਂ ਕਾਲੀਆਂ ਬਾਈ ਇਹਦੀਆਂ। ਲਓ ਬਾਈ ਜੀ, ਕਰੋ ਫਰਾਂ ਦਾ ਸ਼ੌਕ।
ਪੈਰਾਂ 'ਚ ਪੱਕੀਆਂ ਠੱਲਾਂ ਵੀ ਨੇ ਕੁਝ ਕਬੂਤਰਾਂ ਦੇ। ਠੀਕ ਆ ਬਾਈ ਜੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਬਾਈ ਬੱਚੇ, ਜਿਹੜੇ ਆਪਣੇ ਕੋਲ ਬੱਚੇ ਆਏ ਹੋਏ ਨੇ, ਉਹ ਵੀ ਦਿਖਾਉਣੇ ਹੁਣ ਤੁਹਾਨੂੰ। ਪਹਿਲਾਂ ਤੁਹਾਨੂੰ ਵੱਡੇ ਦਿਖਾਏ ਨੇ, ਹੁਣ ਤੁਹਾਨੂੰ ਦਿਖਾਉਣੇ ਆ ਬੱਚੇ ਦੋ ਚਾਰ ਆਏ ਹੋਏ। ਲੋ ਬਾਈ ਜੀ, ਇੱਕ ਕਬੂਤਰ ਆਤੀਆ ਹੋਗਾ। ਚਿੱਟੀਆਂ ਅੱਖਾਂ ਨੇ ਬਾਈ, ਕਾਲ ਸਿਰ ਹੈਗਾ ਕਬੂਤਰ ਦਾ। ਰੰਗ ਹੀ ਦੇਖੋ ਬਾਈ, ਕਿਹੋ ਜਿਹਾ ਰੰਗ ਹੈ ਕਬੂਤਰ ਦਾ। ਇਹ 5-500 ਨੂੰ ਹੀ ਦੇਣੇ ਆ ਬਾਈ ਸਾਰੇ ਦੇ ਸਾਰੇ, 500 ਨੂੰ ਇੱਕ। ਠੀਕ ਹੈ ਬਾਈ ਜੀ। ਲਓ ਬਾਈ ਜੀ, ਕਰੋ ਪੰਜਿਆਂ ਦਾ ਸ਼ੌਂਕ। ਇਹਦੇ ਬਾਈ ਵੱਡੇ ਕਬੂਤਰ। ਹੁਣ ਆਪਾਂ ਤੁਹਾਨੂੰ ਬੱਚੇ ਦਿਖਾਉਣੇ ਜਿਹੜੇ ਬੈਠੇ ਹੈਗੇ ਦੋ ਚਾਰ। ਹੁਣ ਤੁਹਾਨੂੰ ਦਿਖਾਉਣੇ ਬਾਈ ਬੱਚੇ, ਜਿਹੜੇ ਆਪਣੇ ਕੋਲ ਦੋ ਚਾਰ ਬੱਚੇ ਵੀ ਆਏ ਹੋਏ ਨੇ। ਕਿੱਧਰ ਲੰਘੇ ਤੇ ਕਾਲ ਚੀਨਾ ਜਾਂਦੀ। ਲਓ ਬਾਈ, ਹੁਣ ਤੁਹਾਨੂੰ ਬੱਚੇ ਦਿਖਾਉਣ ਲੱਗੇ ਆਪਾਂ ਨਵੇਂ। ਇਹ ਵੀ ਲਾਲ ਛਤਰੀ ਦੇ ਗਿੱਝੇ ਹੋਇਆ ਬਾਈ। ਲਓ ਬਾਈ ਜੀ, ਖੱਟੀਆਂ ਅੱਖਾਂ, ਕਾਲ ਨੋਕ ਬਾਈ, ਕਾਲ ਚੀਨਾ। ਕਰੋ ਬਾਈ ਜੀ ਸ਼ੌਂਕ। ਲਾਲ ਛਤਰੀ ਦੇ ਲੱਗੇ ਹੋਏ ਬਾਈ ਇਹ, ਉੱਡਦੇ ਪੂਰੇ ਫੁੱਲ। ਇਹ ਨਵੇਂ ਬੱਚੇ ਆ ਬਾਈ। ਲਓ ਬਾਈ ਜੀ, ਕਰੋ ਅਗਲਾ ਬੱਚਾ ਚੈੱਕ। ਪੀਲੀ ਅੱਖਾਂ, ਪੂਰੀ ਨੋਕ। ਤੇ ਲਓ ਜੀ ਬਾਈ, ਇਹ ਨਵੇਂ ਬੱਚੇ ਆ ਬਾਈ। ਲਓ ਬਾਈ ਜੀ, ਕਰੋ ਅਗਲਾ ਬੱਚਾ ਚੈੱਕ। ਕਮਾਂਡ ਲਾ ਬਾਈ ਅਗਲਾ ਬੱਚਾ ਕਾਲੀ ਖੱਟੀ ਅੱਖ ਦਾ। ਆਹ ਕਾਲੀ ਆ, ਆਹ ਪੀਲੀ ਅੱਖ ਆ ਬਾਈ। ਠੀਕ ਆ ਬਾਈ ਜੀ, ਪੂਰੀ ਨੋਕ। ਇਹ ਵੀ ਨਵਾਂ ਬੱਚਾ ਬਾਈ। ਠੀਕ ਹੈ ਬਾਈ ਜੀ, ਕਰ ਲਓ ਪੰਜਿਆਂ ਦਾ ਬਾਈ ਸ਼ੌਂਕ।
ਲਓ ਬਾਈ ਜੀ, ਕਰੋ ਅਗਲਾ ਚੈੱਕ ਬੱਚਾ। ਕਾਲੀਆਂ ਅੱਖਾਂ ਨੇ ਬਾਈ ਇਹਦੀਆਂ, ਦੋਏ ਅੱਖਾਂ ਕਾਲੀਆਂ ਬਾਈ, ਪੂਰੀ ਚਿੱਟੀ ਨੋਕ ਹੈ ਬਾਈ। ਲਓ ਵੀ, ਇਹ ਵੀ ਬੱਚਾ ਹੀ ਹੈਗਾ। ਠੀਕ ਆ ਬਾਈ ਜੀ। ਲਓ ਜੀ ਬਾਈ, ਕਰੋ ਪੰਜਾਂ ਦਾ ਸ਼ੌਕ। ਠੀਕ ਆ ਬਾਈ ਜੀ। ਇਹ ਸੀ ਅੱਜ ਆਪਣੇ ਕੋਲ ਕਬੂਤਰ ਆਏ ਹੋਏ ਤੇ ਕਰਾਉਣੇ ਆ ਬਾਈ ਚੈੱਕ ਤੁਹਾਨੂੰ ਇੱਕ ਵਾਰੀ ਸ਼ੌਂਕ ਹੋਰ ਕਰਵਾਉਣੇ ਆ। ਇਹਨਾਂ ਦਾ ਆ ਬੈਠੇ ਬਾਈ, ਠੀਕ ਹੈ ਜੀ, ਥੱਲੇ। ਬਾਕੀ ਤੁਹਾਨੂੰ ਉੱਪਰ ਦਿਖਾਉਣੇ ਹੁਣ, ਕੱਲਾ ਕੱਲਾ ਕਬੂਤਰ ਚੈੱਕ ਕਰਾਉਣਾ ਬਾਈ। ਲਓ ਬਾਈ ਜੀ, ਕਰੋ ਚੈੱਕ। ਕਰ ਲਓ ਬਾਈ ਕੱਲਾ ਕੱਲਾ ਕਬੂਤਰ ਚੈੱਕ ਕਰ ਲਓ ਬਾਈ, ਕੱਲਾ ਕੱਲਾ ਚੈੱਕ, ਕੱਲਾ ਕੱਲਾ ਕਬੂਤਰ ਚੈੱਕ ਕਰੋ ਬਾਈ, ਕੱਲਾ ਕੱਲਾ। ਲਓ ਬਾਈ, ਇਹ ਸਾਰੇ ਦੇ ਸਾਰੇ ਉੱਡਣ ਵਾਲੇ ਕਬੂਤਰ ਆ ਬਾਈ। ਜੇ ਕਿਸੇ ਬਾਈ ਦੀਆਂ ਬਾਜ਼ੀਆਂ ਬੂਜ਼ੀਆਂ ਲੱਗੀਆਂ ਹੋਈਆਂ ਨੇ, ਇਹ ਉੱਡਣ ਵਾਲੇ ਕਬੂਤਰ ਆ ਬਾਈ ਸਾਰੇ ਦੇ ਸਾਰੇ। ਚੈੱਕ ਕਰ ਲਓ ਬਾਈ, ਕੱਲਾ ਕੱਲਾ ਕਬੂਤਰ ਬਾਈ। ਵਿੱਚ ਨਵੇਂ ਬੱਚੇ ਆ ਬਾਈ, ਬਾਕੀ 10 ਪਰ ਸਾਫ ਕਬੂਤਰ ਆ ਬਾਈ। ਲਓ ਬਾਈ ਜੀ, ਕਰੋ ਚੈੱਕ, ਕੱਲਾ ਕੱਲਾ ਕਬੂਤਰ ਚੈੱਕ ਕਰ ਲਓ ਬਾਈ, ਕੱਲਾ ਕੱਲਾ। ਚਾਰ ਇਹ 'ਚ ਬੱਚੇ ਸੀ, ਬਾਕੀ ਕਬੂਤਰ ਬਾਈ 10 ਪਰ ਸਾਫ। ਠੀਕ ਹੈ ਜੀ, ਉੱਡਣ ਵਾਲੇ ਕਬੂਤਰ ਸਾਰੇ। ਜੇ ਕਿਸੇ ਮੇਰੇ ਵੀਰ ਦੀਆਂ ਬਾਜ਼ੀਆਂ ਬੂਜ਼ੀਆਂ ਲੱਗੀਆਂ ਹੋਈਆਂ ਨੇ ਤਾਂ ਲਿਜਾ ਸਕਦੇ ਹੋਗੇ। ਇਕੱਠੇ ਚੱਕਣੇ, ਇਕੱਠੇ ਚੱਕ ਲਓ, ਟੁੱਟਵੇਂ ਲੈ ਕੇ ਜਾਣਾ, ਟੁੱਟਵੇਂ ਲੈ ਜਾਓ। ਜੇ ਇਕੱਠੇ ਚੱਕਣੇ ਬਾਈ ਤਾਂ 400 ਦੇ ਹਿਸਾਬ ਨੂੰ ਲੱਗ ਜਾਣਗੇ ਸਾਰੇ। ਜੇ ਇਕੱਠੇ ਚੱਕਣੇਗੇ ਤਾਂ 400 ਦੇ ਹਿਸਾਬ ਨੂੰ, ਜੇ ਟੁੱਟਵੇਂ ਲੈਣੇ ਬਾਈ ਤਾਂ 500 ਦੇ ਹਿਸਾਬ ਨੂੰ ਦੇਵਾਂਗੇ ਬਾਈ। ਠੀਕ ਆ ਬਾਈ ਜੀ। ਇਹ ਹੈਗਾ ਟੋਟਲ ਬਾਈ ਆਪਣੇ ਕੋਲ ਵਿੱਚੇ ਬੱਚੇ ਲਾ ਕੇ 4 ਤੇ 4, 8, 10, 12, 14, 16, 18, 19, 20, 21 ਨੇ ਬਾਈ। ਟੋਟਲ 21 ਨੇ ਬਾਈ। ਜੇ ਇਕੱਠੇ ਚੱਕ ਲਓਗੇ ਤਾਂ 400 ਦੇ ਹਿਸਾਬ ਨੂੰ ਲੱਗ ਜਾਣਗੇ, ਜੇ ਟੁੱਟਵੇਂ ਚੱਕਣੇ ਬਾਈ ਤਾਂ 500 ਦੇ ਹਿਸਾਬ ਨੂੰ ਲੱਗਣਗੇ। ਟੋਟਲ ਇਹ 21 ਕਬੂਤਰ ਆ ਬਾਈ। ਠੀਕ ਹੈ ਜੀ, 21 ਨੇ। ਲਓ ਬਾਈ, ਕਰੋ ਚੈੱਕ ਕੱਲਾ ਕੱਲਾ ਕਬੂਤਰ।
ਜੇ ਸਾਰੇ ਦੇ ਸਾਰੇ ਇਕੱਠੇ ਚੱਕਣਗੇ ਤਾਂ 400 ਦੇ ਹਿਸਾਬ ਨੂੰ ਲੱਗ ਜਾਣਗੇ। ਜੇ ਟੁੱਟਵੇਂ ਚੱਕਣੇ ਬਾਈ ਤਾਂ 500 ਦੇ ਹਿਸਾਬ ਨੂੰ ਲੱਗਣਗੇ ਸਾਰੇ ਦੇ ਸਾਰੇ ਬਾਈ, ਜੇ ਟੁੱਟਵੇਂ ਚੱਕਣੇ ਬਾਈ। ਡਿਲੀਵਰੀ ਪੰਜਾਬ ਪੰਜਾਬ 'ਚ ਆਪਣੀ ਡਿਲੀਵਰੀ ਹੈ ਬਾਈ। ਠੀਕ ਹੈ ਜੀ ਬਾਈ, ਪੰਜਾਬ ਦੀ ਡਿਲੀਵਰੀ ਹੈਗੀ, ਡਿਲੀਵਰੀ ਚਾਰਜ ਅਲੱਗ ਲੱਗਣਾ ਬਾਈ। ਕਰ ਲਓ ਬਾਈ ਕੱਲਾ ਕੱਲਾ ਕਬੂਤਰ ਚੈੱਕ ਕਰ ਲਓ ਕੱਲਾ ਕੱਲਾ। ਤਿੰਨ ਬਾਈ ਜੀ ਆ ਬੈਠੇ ਗਏ। ਠੀਕ ਹੈ ਜੀ, ਤਿੰਨ ਆ ਬੈਠੇ ਥੱਲੇ, ਬਾਕੀ ਆ ਸੀਗੇ ਉੱਪਰ ਬੈਠੇ ਬਾਈ। ਠੀਕ ਹੈ ਜੀ। ਬਾਕੀ ਕਬੂਤਰ ਦੱਸਿਓ ਬਾਈ ਕਿਹੋ ਜਿਹੇ ਲੱਗੇ ਤੁਹਾਨੂੰ। ਚੈਨਲ ਨੂੰ ਕਰ ਲਓ ਬਾਈ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਫੋਨ ਨੰਬਰ ਹੈਗਾ ਬਾਈ ਮੇਰਾ 8872801437 ਫੋਨ ਨੰਬਰ ਹੈ, 8872801437 ਫੋਨ ਨੰਬਰ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ, ਨੇੜੇ ਆਪਣੇ ਜਿਉਣੇ ਮੋੜਨੇ ਮੋੜਨੇ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।